रहने को दहर में आता नहीं कोई, मगर जैसे तुम गए जाता नहीं कोई। ਦੋਸਤੋ, ਪਿਛਲੇ ਦਿਨੀ ਤੁਸੀਂ ਇੱਕ ਖਬਰ ਪੜ੍ਹੀ ਹੋਣੀ ਆ, ਸੁਣੀ ਹੋਣੀ ਆ, ਵੇਖੀ ਹੋਣੀ ਆ ਕਿ ਜਲੰਧਰ ਦਾ ਇੱਕ ਹੋਣਹਾਰ, ਸੋਹਣਾ ਸੁਨੱਖਾ ਸਿੱਖ ਨੌਜਵਾਨ, ਜਿਹੜਾ ਕਿ ਸਟੂਡੈਂਟ ਦੇ ਤੌਰ ਤੇ ਇੰਗਲੈਂਡ 'ਚ ਗਿਆ ਸੀਗਾ ਪੜ੍ਹਨ ਵਾਸਤੇ, ਉਹ ਅਚਾਨਕ ਲਾਪਤਾ ਹੋ ਜਾਂਦਾ ਤੇ ਕੁਝ ਦਿਨ ਬਾਅਦ ਉਹਦੀ ਡੈੱਡ ਬਾਡੀ ਪਾਣੀ ਵਿੱਚੋਂ ਬਰਾਮਦ ਹੁੰਦੀ ਹੈ। ਘਰ ਵਾਲੇ ਸ਼ੱਕ ਜਤਾ ਰਹੇ ਨੇ ਕਿ ਉਹਨਾਂ ਦੇ ਲੜਕੇ ਦਾ ਮਰਡਰ ਹੋ ਗਿਆ, ਜਦ ਕਿ ਕੁਝ ਦਾਅਵੇ ਇਸ ਤੋਂ ਉਲਟ ਨੇ ਕਿ ਮਾਮਲਾ ਖੁਦਕੁਸ਼ੀ ਦਾ ਜਾਪਦਾ। ਖੈਰ, ਜਾਂਚ ਪੜਤਾਲ ਨਿਤਾਰਾ ਕਰੇਗੀ ਕਿ ਅਸਲ 'ਚ ਗੁਰਸ਼ਮਨ ਸਿੰਘ ਨਾਂ ਦੇ ਇਸ ਨੌਜਵਾਨ ਦੇ ਨਾਲ ਆਖਰ ਵਾਪਰਿਆ ਤੇ ਕੀ ਵਾਪਰਿਆ। ਗੁਰਸ਼ਮਨ ਸਿੰਘ ਆਪਣੇ ਘਰਦਿਆਂ ਦਾ ਚਮਨ ਸੀ ਜੋ ਵੀਰਾਨ ਹੋ ਗਿਆ, ਤੇ ਜ਼ਰੂਰ ਇਹ ਗੱਲ ਜਿਹੜੀ ਆ ਤਣ ਪੱਤਨ ਲੱਗਣੀ ਚਾਹੀਦੀ ਆ ਕਿ ਜੇਕਰ ਖੁਦਕੁਸ਼ੀ ਕੀਤੀ ਆ ਤਾਂ ਉਹਨੇ ਆਪਣੇ ਮਾਪਿਆਂ ਨਾਲ ਗੱਲਬਾਤ ਦੇ ਦੌਰਾਨ ਕੋਈ ਗੱਲ ਇਹੋ ਜਿਹੀ ਸਾਂਝੀ ਕੀਤੀ ਜਾਂ ਨਹੀਂ, ਕੋਈ ਸੁਸਾਈਡ ਨੋਟ ਲਿਖਿਆ ਜਾਂ ਨਹੀਂ, ਜਾਂ ਕੁਝ ਹੋਰ ਹੈ, ਇਹਦਾ ਨਿਤਾਰਾ ਹੋਣਾ ਚਾਹੀਦਾ ਹੈ। ਜਦੋਂ ਇਸ ਖਬਰ ਨੂੰ ਅਸੀਂ ਬੜੀ ਕਹਿ ਲਓ ਕਿ ਇੱਕ ਚਿੰਤਾਜਨਕ ਨਿਗਾਹ ਨਾਲ ਵੇਖ ਰਹੇ ਸਨ, ਠੀਕ ਉਸ ਵੇਲੇ ਇੱਕ ਬੀਤੀ ਕਹਾਣੀ ਮੈਨੂੰ ਯਾਦ ਆ ਗਈ। ਉਹ ਬੀਤੀ ਕਹਾਣੀ ਜਿਹੜੀ ਹੈ ਨਾ, ਇਤਫਾਕਨ ਪੰਜਾਬੀਆਂ ਦੀ ਸੀ। ਪੰਜਾਬੀਆਂ ਦੀ ਇਸ ਕਰਕੇ ਕਿਉਂਕਿ ਇੱਥੇ ਇਕੱਲਾ ਗੁਰਸ਼ਮਨ ਸਿੰਘ ਦਾ ਮਾਮਲਾ ਹੈ, ਇੱਥੇ ਪੰਜਾਬੀ ਇੱਕ ਪੂਰੇ ਟੱਬਰ ਦਾ ਮਾਮਲਾ ਸੀ। ਇਸ ਤੋਂ ਵੀ ਵੱਡਾ ਇਤਫਾਕ ਹਜ਼ੂਰ ਕਿ ਇਹ ਕਹਾਣੀ ਵੀ ਇੰਗਲੈਂਡ 'ਚ ਵਾਪਰਦੀ ਆ। ਕਹਾਣੀ ਦਾ ਕੇਂਦਰੀ ਕਿਰਦਾਰ, ਕੇਂਦਰੀ ਪਾਤਰ ਇੱਕ ਐਸਾ ਨੌਜਵਾਨ ਜਿਹਦਾ ਨਾਂ ਅਮਰਜੀਤ ਚੌਹਾਨ, ਜੋ ਅੱਜ ਦੇ ਬੱਚੇ ਬੱਚੀਆਂ ਵਾਂਗੂ ਸੂਟ ਕੇਸਾਂ 'ਚ ਸੂਟ ਭਰ ਕੇ ਲਿਜਾਣ ਦੇ ਨਾਲ ਨਾਲ ਅੱਖਾਂ 'ਚ ਸੁਪਨੇ ਭਰ ਕੇ ਇੰਗਲੈਂਡ ਦੀ ਧਰਤੀ ਤੇ ਉਤਰਦਾ ਹੈ। ਉੱਥੇ ਜਾ ਕੇ ਮਿਹਨਤ ਮੁਸ਼ੱਕਤ ਦੇ ਨਾਲ ਫਿਰ ਆਪਣੀ ਇੰਪੋਰਟ ਐਕਸਪੋਰਟ ਦੀ ਇੱਕ ਕੰਪਨੀ ਖੜ੍ਹੀ ਕਰਦਾ, ਜਿਸ ਦਾ ਨਾਂ ਹੈ ਸੀ ਆਈ ਬੀ ਏ ਫਰਾਈਟ, ਜਿਹੜੀ ਕਿ ਹੀਥਰੋ ਹਵਾਈ ਅੱਡੇ ਦੇ ਬਿਲਕੁਲ ਨਾਲ ਆ। ਉੱਥੇ ਜਾ ਕੇ ਫਿਰ ਉਹਦੀ ਸ਼ਾਦੀ ਜਿਹੜੀ ਆ ਉਹ ਆਪਦੀ ਉਮਰ ਤੋਂ ਕੁਛ ਛੋਟੀ ਉਮਰ ਦੀ ਨੈਂਸੀ ਨਾਂ ਦੀ ਪੰਜਾਬਣ ਕੁੜੀ ਨਾਲ ਹੁੰਦੀ ਆ। ਕੁੜੀ ਬੜੀ ਸੁਘੜ, ਸਿਆਣੀ, ਸੁਨੱਖੀ, ਦੋ ਬੱਚੇ, ਵੱਡੇ ਦੀ ਉਮਰ ਦੋ ਕੁ ਵਰ੍ਹੇ, ਛੋਟਾ ਦੋ ਕੁ ਮਹੀਨਿਆਂ ਦਾ। ਤੇ ਦੇਖ ਰੇਖ ਵਾਸਤੇ ਨੈਂਸੀ ਦੀ ਮਾਂ ਵੀ ਉੱਥੇ ਪਹੁੰਚੀ ਹੋਈ ਆ, ਜਿਨ੍ਹਾਂ ਦਾ ਨਾਮ ਹੈ ਚਰਨਜੀਤ ਕੌਰ। ਸਭ ਕੁਝ ਠੀਕ ਠਾਕ ਚੱਲ ਰਿਹਾ ਹੈ। ਨੈਂਸੀ ਦਾ ਇੱਕ ਭਰਾ ਨਿਊਜ਼ੀਲੈਂਡ ਰਹਿੰਦਾ, ਉਹਦਾ ਨਾਮ ਹੈ ਓਂਕਾਰ। ਭੈਣ ਭਰਾ ਅਕਸਰ ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਫੋਨ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਗੱਲ ਹੈ ਚੌਦਾਂ ਫਰਵਰੀ ਦੋ ਹਜ਼ਾਰ ਤਿੰਨ ਦੀ। ਭੈਣ ਭਰਾ ਜਦ ਗੱਲਾਂ ਕਰਦੇ ਆ ਤਾਂ ਭੈਣ ਕੁਛ ਘਾਬਰੀ ਜਿਹੀ ਨਜ਼ਰ ਆਈ। ਵੀਰ ਨੇ ਪੁੱਛਿਆ ਕਿ ਗੱਲ ਕੀ ਹੈ, ਤੇ ਉਸਨੇ ਚਿੰਤਾ ਜਤਾਈ ਕਿ ਗੱਲ ਇਹ ਆ ਕਿ ਕੱਲ੍ਹ ਦੇ ਚੌਹਾਨ ਸਾਹਿਬ ਜਿਹੜੇ ਕੰਮ ਤੇ ਗਏ ਨੇ, ਉਹ ਵਾਪਸ ਨਹੀਂ ਪਰਤੇ। ਅਮਰਜੀਤ ਸਿੰਘ ਚੌਹਾਨ ਟੱਬਰ ਦੇ ਮੁਖੀ, ਉਹ ਕੰਮ ਤੇ ਗਏ, ਵਾਪਸ ਨਹੀਂ ਪਰਤੇ। ਇਹ ਗੱਲ ਸੁਣ ਕੇ ਓਂਕਾਰ ਵਰਮਾ ਥੋੜਾ ਹੈਰਾਨ ਹੋਇਆ, ਪਰ ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਆ ਜਾਣਗੇ, ਬਿਜ਼ਨਸਮੈਨ ਆਦਮੀ ਕਿਤੇ ਚਲਾ ਗਿਆ ਹੋਏਗਾ। ਪਰ ਭੈਣ ਨੇ ਇੱਕ ਸ਼ੁਬਾ ਹੋਰ ਜਤਾਇਆ ਕਿ ਗੱਲ ਇਸ ਕਰਕੇ ਰੜਕਣ ਡਈ ਆ ਕਿਉਂਕਿ ਚੌਹਾਨ ਸਾਹਿਬ ਨੇ ਜਿਹੜਾ ਵੌਇਸ ਮੇਲ ਛੱਡਿਆ ਹੈ, ਉਹ ਪਹਿਲੀ ਵਾਰੀ ਹੈ ਕਿ ਅੰਗਰੇਜ਼ੀ ਦੇ ਵਿੱਚ ਆ, ਤੇ ਜਿਹਦੇ 'ਚ ਉਹਨਾਂ ਨੇ ਆਖਿਆ ਕਿ ਮੈਂ ਬਿਜ਼ਨਸ ਦੇ ਸਿਲਸਿਲੇ 'ਚ ਨੈਦਰਲੈਂਡਸ ਜਾ ਰਿਹਾ। ਇਹ ਗੱਲ ਵਾਕਿਆ ਹੈਰਾਨਗੀ ਵਾਲੀ ਸੀ। ਪਰ ਉਸ ਤੋਂ ਵੀ ਵੱਡੀ ਗੱਲ ਨੈਂਸੀ ਨੇ ਇਹ ਦੱਸੀ ਕਿ ਪਾਸਪੋਰਟ ਤੇ ਦਫ਼ਤਰ ਦੇ ਵਿੱਚ ਜਮ੍ਹਾਂ ਹੈ, ਫਿਰ ਵਿਦਆਊਟ ਪਾਸਪੋਰਟ ਚੌਹਾਨ ਸਾਹਿਬ ਕਿਵੇਂ ਕਿਸੇ ਮੁਲਕ ਨੂੰ ਨਿਕਲ ਗਏ? ਖੈਰ, ਇਹ ਸਾਰੀਆਂ ਗੱਲਾਂ ਵਾਪਰਦੀਆਂ ਤੇ ਫੈਸਲਾ ਹੁੰਦਾ ਕਿ ਇੰਤਜ਼ਾਰ ਕੀਤਾ ਜਾਵੇ, ਕੱਲ੍ਹ ਦੇਖਦੇ ਹਾਂ ਕੀ ਬਣਦਾ। ਚਲੋ, ਗੱਲ ਇਹ ਹੁੰਦੀ ਹੈ ਕਿ ਪੰਦਰਾਂ ਫਰਵਰੀ ਵਾਲੇ ਦਿਨ ਓਂਕਾਰ ਜਦੋਂ ਪਤਾ ਸੁਰ ਲੈਣ ਵਾਸਤੇ ਦੁਬਾਰਾ ਆਪਣੀ ਭੈਣ ਨੂੰ ਯਾਨੀ ਨੈਂਸੀ ਨੂੰ ਕਾਲ ਲਾਉਂਦਾ ਹੈ ਤੇ ਉਹਦਾ ਫੋਨ ਬੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸੇ ਦਰਮਿਆਨ ਕੁਝ ਕੰਪਨੀ ਦੇ ਵਰਕਰ ਵੀ ਫੋਨ ਲਾਉਂਦੇ ਆ, ਨੈਂਸੀ ਦਾ ਫੋਨ ਬੰਦ ਆਉਂਦਾ। ਉਹ ਇਸ ਦਰਮਿਆਨ ਪੁਲਿਸ ਨੂੰ ਕਾਲ ਕਰਦੇ ਆ, ਪੁਲਿਸ ਘਰ ਜਾਂਦੀ ਹੈ ਤਾਂ ਘਰ ਬੰਦ ਹੈ। ਮਤਲਬ ਕਿ ਨੈਂਸੀ ਤੋਂ ਇਲਾਵਾ ਹੁਣ ਜਿਹੜੇ ਦੋ ਮਾਸੂਮ ਬੱਚੇ ਅਤੇ ਬੀਬੀ ਚਰਨਜੀਤ ਕੌਰ, ਇਹ ਸਾਰੇ ਦੇ ਸਾਰੇ ਹੀ ਗਾਇਬ ਹਨ। ਇਹ ਤੇ ਵਾਕਿਆ ਹੈਰਾਨਗੀ ਦੀ ਗੱਲ ਕਿ ਟੱਬਰ ਗਿਆ ਕਿੱਥੇ। ਪਰ ਇਸ ਤੋਂ ਵੀ ਇੱਕ ਵਿਚਿੱਤਰ ਗੱਲ ਵਾਪਰਦੀ ਆ। ਅਮਰਜੀਤ ਚੌਹਾਨ ਦੀ ਕੰਪਨੀ 'ਚ ਇੱਕ ਵਿਅਕਤੀ ਕੁਝ ਦਸਤਾਵੇਜ਼ ਲੈ ਕੇ ਪੁੱਜਦਾ ਹੈ, ਉਹਦੇ 'ਚ ਇੱਕ ਖਤ ਹੈ। ਖਤ 'ਚ ਅਮਰਜੀਤ ਚੌਹਾਨ ਦਾ ਜੋ ਬਿਆਨ ਹੈ ਉਹ ਇਹ ਆ ਕਿ ਮੈਂ ਇੰਗਲੈਂਡ ਦੀ ਜ਼ਿੰਦਗੀ ਤੋਂ ਅੱਕ ਚੁੱਕਾ ਵਾਂ ਤੇ ਹੁਣ ਮੈਂ ਪਰਿਵਾਰ ਸਮੇਤ ਇੱਥੋਂ ਇੰਡੀਆ ਮੂਵ ਹੋ ਰਿਹਾ। ਇਹ ਕਹਾਣੀ ਜਿਹੜੀ ਸੀ ਉਹ ਇੱਕ ਹੋਰ ਹੀ ਦਿਸ਼ਾ ਅਖਤਿਆਰ ਕਰ ਗਈ। ਤੇ ਇਸ ਦੇ ਨਾਲ ਹੀ ਉਸ ਵਿਅਕਤੀ ਦਾ ਦਾਅਵਾ ਸੀਗਾ ਕਿ ਚੌਹਾਨ ਸਾਹਿਬ ਨੇ ਸਾਰੀ ਦੀ ਸਾਰੀ ਕੰਪਨੀ ਮੈਨੂੰ ਵੇਚ ਦਿੱਤੀ ਆ। ਖੈਰ, ਇਸੇ ਦਰਮਿਆਨ ਇੱਕ ਉੱਥੋਂ ਦੇ ਬਹੁਤ ਵੱਡੇ ਅਖਬਾਰ ਦੇ ਵਿੱਚ ਸਟੋਰੀ ਸ਼ਾਇਆ ਹੁੰਦੀ ਆ, ਜਿਹਦੇ 'ਚ ਇਸ ਗੱਲ ਦਾ ਖੁਲਾਸਾ ਕੀਤਾ ਜਾਂਦਾ ਹੈ ਕਿ ਚੌਹਾਨ ਦੀ ਫਾਈਨੈਂਸ਼ੀਅਲੀ ਹਾਲਤ ਕੋਈ ਠੀਕ ਨਹੀਂ ਸੀ, ਇਸ ਕਰਕੇ ਉਹ ਸਾਰਾ ਕੁਝ ਵੇਚ ਵੱਟ ਕੇ ਤੇ ਇੱਥੋਂ ਨਿਕਲ ਗਿਆ। ਸਾਰੇ ਮੰਨ ਚੁੱਕੇ ਸੀ ਕਿ ਚੌਹਾਨ ਇੱਥੋਂ ਮੂਵ ਹੋ ਗਿਆ, ਪਰ ਓਂਕਾਰ ਵਰਮਾ ਮੰਨਣ ਵਾਸਤੇ ਤਿਆਰ ਨਹੀਂ ਸੀਗਾ। ਉਹਨੂੰ ਇਉਂ ਲੱਗ ਰਿਹਾ ਸੀਗਾ ਕਿ ਕੁਛ ਨਾ ਕੁਛ ਗਲਤ ਹੈ। ਪੰਜ ਮਾਰਚ ਦਾ ਦਿਨ ਸੀਗਾ, ਓਂਕਾਰ ਇੰਗਲੈਂਡ ਆ ਜਾਂਦਾ ਹੈ।
ਜਦੋਂ ਇੰਗਲੈਂਡ ਆ ਜਾਂਦਾ ਹੈ ਤਾਂ ਉਸਨੇ ਪੁਲਿਸ ਦੇ ਨਾਲ ਰਾਬਤਾ ਕੀਤਾ। ਪੁਲਿਸ ਦੀ ਜਿਹੜੀ ਕਾਰਕਰਦਗੀ ਸੀ ਉਸ ਨੂੰ ਢਿੱਲੀ ਜਾਪੀ। ਪੁਲਿਸ ਦੀ ਕਾਰਕਰਦਗੀ ਦੇ ਖਿਲਾਫ ਉਸਨੇ ਇੱਕ ਕੰਪੇਨ ਸਟਾਰਟ ਕੀਤਾ। ਪੁਲਿਸ ਨੂੰ ਦੁਬਾਰਾ ਜਾਂਚ ਜਿਹੜੀ ਉਹ ਵਿੱਢਣੀ ਪੈਂਦੀ ਆ, ਪਰ ਇਸ ਵਾਰ ਜਿਹੜੀ ਜਾਂਚ ਸੀ ਉਹ ਘਰ ਖੋਲ ਕੇ ਸ਼ੁਰੂ ਕੀਤੀ ਗਈ। ਜਦੋਂ ਘਰ ਖੋਲ੍ਹਿਆ ਗਿਆ, ਘਰ ਫੋਲਿਆ ਗਿਆ, ਕੁਝ ਚੀਜ਼ਾਂ ਇਹੋ ਜਿਹੀਆਂ ਮਿਲੀਆਂ ਜਿਨ੍ਹਾਂ ਨੇ ਸਾਰਿਆਂ ਦੇ ਡੌਰ ਪਵਾ ਦਿੱਤੇ। ਮਸਲਨ ਵਾਸ਼ਿੰਗ ਮਸ਼ੀਨ ਦੇ ਵਿੱਚ ਲੀੜੇ ਉਤਰਾ ਹੀ ਪਏ ਆ, ਮੇਜ਼ ਤੇ ਖਾਣਾ ਉਸੇ ਤਰ੍ਹਾਂ ਹੀ ਆ, ਬੱਚਿਆਂ ਦਾ ਫੂਡ, ਬੱਚਿਆਂ ਦੇ ਲੀੜੇ ਲੱਤੇ, ਸਾਰਾ ਕੁਝ ਜਿਉਂ ਦਾ ਤਿਉਂ। ਤੇ ਸਭ ਤੋਂ ਵੱਡੀ ਗੱਲ ਓਂਕਾਰ ਵਰਮਾ ਨੂੰ ਜਿਹੜੀ ਰੜਕ ਰਹੀ ਸੀ ਉਹ ਇਹ ਸੀ ਕਿ ਉੱਥੇ ਗੁਟਕਾ ਸਾਹਿਬ ਪਏ ਸਨ। ਓਂਕਾਰ ਵਰਮਾ ਇਹ ਗੱਲ ਮੰਨਣ ਵਾਸਤੇ ਤਿਆਰ ਹੀ ਨਹੀਂ ਸਨ ਕਿ ਉਹਨਾਂ ਦੀ ਮਾਤਾ ਗੁਟਕਾ ਸਾਹਿਬ ਤੋਂ ਬਗੈਰ ਜਾ ਸਕਣ, ਐਸਾ ਹੋ ਹੀ ਨਹੀਂ ਸਕਦਾ। ਸੋ ਖੈਰ, ਇਹ ਜਾਂਚ ਪੜਤਾਲ ਹਾਲੇ ਚੱਲ ਹੀ ਰਹੀ ਸੀ। ਇਸੇ ਦਰਮਿਆਨ ਹਜ਼ੂਰ ਹੁੰਦਾ ਕੀ ਹੈ ਕਿ ਫਰਾਂਸ ਤੋਂ ਇੱਕ ਲੈਟਰ ਚੌਹਾਨ ਸਾਹਿਬ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਜੋ ਕਿ ਲੰਡਨ 'ਚ ਹੀ ਰਹਿੰਦੇ ਸੀ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਵੀ ਬੜਾ ਗੁੰਝਲਦਾਰ ਮਸਲਾ। ਦਸਤਖਤ ਤਾਂ ਚੌਹਾਨ ਸਾਹਿਬ ਦੇ ਨੇ, ਪਰ ਉਤਲਾ ਸਾਰਾ ਮਜ਼ਮੂਨ ਜਿਹੜਾ ਉਹ ਕੰਪਿਊਟਰ ਵਿੱਚ ਟਾਈਪ ਕੀਤਾ ਹੋਇਆ, ਜਦ ਕਿ ਕਦੇ ਵੀ ਚੌਹਾਨ ਸਾਹਿਬ ਖਤ ਇਸ ਤਰ੍ਹਾਂ ਦਾ ਨਹੀਂ ਸੀ ਲਿਖਿਆ ਕਰਦੇ। ਮਤਲਬ ਕਿ ਉਹਨਾਂ ਦੇ ਸਾਰੇ ਖਤ ਜਿਹੜੇ ਹੁੰਦੇ ਸਨ ਉਹ ਹੱਥ ਲਿਖਤ ਹੁੰਦੇ ਸੀਗੇ। ਇਹ ਮਾਮਲਾ ਹੋਰ ਵੀ ਸ਼ੱਕੀ ਹੋ ਗਿਆ। ਖੈਰ, ਜਦੋਂ ਇਹ ਮਾਮਲਾ ਬਹੁਤ ਸ਼ੱਕੀ ਤੇ ਗੁੰਝਲਦਾਰ ਹੋ ਗਿਆ, ਇੱਕੀ ਮਾਰਚ ਦੋ ਹਜ਼ਾਰ ਤਿੰਨ ਨੂੰ ਇਹ ਮਾਮਲਾ ਜਿਹੜਾ ਸਕਾਟ ਸਕਾਟਲੈਂਡ ਯਾਰਡ ਦਾ ਜੋ ਇੱਕ ਸੀਰੀਅਸ ਕ੍ਰਾਈਮ ਗਰੁੱਪ ਆ ਉਸ ਨੂੰ ਸੌਂਪ ਦਿੱਤਾ ਜਾਂਦਾ ਹੈ। ਜਦੋਂ ਇਹ ਜਾਂਚ ਪੜਤਾਲ ਤੁਰਦੀ ਹੈ ਤਾਂ ਇੰਡੀਆ ਤੱਕ ਪੁੱਜਦੀ ਹੈ। ਇੰਡੀਆ ਚੋਂ ਪਤਾ ਕੀਤਾ ਜਾਂਦਾ ਹੈ ਏਜੰਸੀਆਂ ਦੇ ਨਾਲ ਤਾਲਮੇਲ ਕਰਕੇ ਕਿ ਕੀ ਚੌਹਾਨ ਫੈਮਿਲੀ ਇੱਥੇ ਪੁੱਜ ਗਈ ਆ ਜਾਂ ਕਿਤੇ ਉਹ ਵੇਖੀ ਗਈ ਹੋਵੇ ਜਾਂ ਕੋਈ ਉਹਨਾਂ ਦਾ ਥਹੁ ਪਤਾ। ਭਾਰਤੀ ਏਜੰਸੀਆਂ ਨੇ ਚੌਹਾਨ ਫੈਮਿਲੀ ਦੇ ਇੱਥੇ ਪੁੱਜਣ ਦੇ ਇਮਕਾਨ ਨੂੰ ਸਿਰੇ ਤੋਂ ਨਕਾਰ ਦਿੱਤਾ। ਹਾਲੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਤੇ ਅਪ੍ਰੈਲ ਦੇ ਵਿੱਚ ਹੀ ਮਛੇਰਿਆਂ ਨੂੰ, ਜਿਹੜੇ ਮਛੁਆਰੇ ਹੁੰਦੇ ਆ, ਸਮੁੰਦਰ ਦੇ ਵਿੱਚ ਇੱਕ ਲਾਸ਼ ਮਿਲਦੀ ਆ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਲਾਸ਼ ਦੀ ਜਦੋਂ ਸ਼ਨਾਖਤ ਕੀਤੀ ਜਾਂਦੀ ਆ ਤਾਂ ਇਸ ਲਾਸ਼ ਦੀ ਸ਼ਨਾਖਤ ਹੁੰਦੀ ਆ ਅਮਰਜੀਤ ਚੌਹਾਨ ਦੀ ਲਾਸ਼ ਵਜੋਂ।
ਇਸ ਗੱਲ ਦੀ ਪੁਸ਼ਟੀ ਓਂਕਾਰ ਵਰਮਾ ਨੇ ਵੀ ਕਰ ਦਿੱਤੀ। ਹੁਣ ਪੁਲਿਸ ਨੂੰ ਪਤਾ ਲੱਗ ਗਿਆ ਕਿ ਚੌਹਾਨ ਫੈਮਿਲੀ ਨੂੰ ਜੋ ਸਮਝਿਆ ਜਾ ਰਿਹਾ ਸੀਗਾ ਕਿ ਬਈ ਉਹ ਕਿਤੇ ਚੈਨ ਦੀ ਜ਼ਿੰਦਗੀ ਗੁਜ਼ਾਰ ਰਹੇ ਆ, ਐਸਾ ਨਹੀਂ, ਉਹਨਾਂ ਦੀ ਜ਼ਿੰਦਗੀ ਤਾਂ ਹੋ ਸਕਦਾ ਗੁਜ਼ਰ ਹੀ ਗਈ ਹੋਵੇ, ਸਾਰਿਆਂ ਦੇ ਸਾਰਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਗੁਜ਼ਰ ਗਈ ਹੋਵੇ। ਚਲੋ ਜੀ, ਸਭ ਤੋਂ ਪਹਿਲਾਂ ਫਿਰ ਇਸ ਮਾਮਲੇ ਦੇ ਵਿੱਚ ਉਹ ਵਿਅਕਤੀ ਰਡਾਰ ਤੇ ਆਉਂਦਾ ਜਿਹੜਾ ਕੰਪਨੀ 'ਚ ਦਸਤਾਵੇਜ਼ ਲੈ ਕੇ ਆਇਆ ਸੀਗਾ। ਜਦੋਂ ਉਹਦੇ ਤੋਂ ਪੁੱਛਗਿੱਛ ਕੀਤੀ ਗਈ, ਸਾਰੇ ਕਾਗਜ਼ਾਤ ਦੁਬਾਰਾ ਚੈੱਕ ਕੀਤੇ ਗਏ, ਕੱਲਾ ਕੱਲਾ ਡਾਕੂਮੈਂਟ ਸਾਰੇ ਹੀ ਓਰੀਜਨਲ, ਦਸਤਖਤ ਮਿਲਾਏ ਗਏ, ਸਭ ਕੁਝ ਠੀਕ ਠਾਕ ਚੱਲ ਕੀ ਰਿਹਾ ਸੀਗਾ। ਪਰ ਜਦੋਂ ਪੁਲਿਸ ਨੇ ਉਸ ਵਿਅਕਤੀ ਦਾ ਪਿਛੋਕੜ ਜਾਂਚਿਆ ਨਾ, ਉਹ ਕੁਝ ਸ਼ੱਕੀ ਸੀ। ਕੈਨਥ ਰੈਗਨ ਨਾਂ ਦਾ ਇਹ ਵਿਅਕਤੀ ਅੱਸੀ ਅਤੇ ਨੱਬੇ ਦੇ ਦਹਾਕੇ ਦਾ ਬੜਾ ਬਦਨਾਮ ਬਦਮਾਸ਼ ਸੀ, ਤਸਕਰ ਸੀ। ਉੱਨੀ ਸੌ ਅਠਾਨਵੇਂ ਚ ਇਹਦੇ ਕੋਲੋਂ ਤੀਹ ਕਿਲੋਗ੍ਰਾਮ ਹੈਰੋਇਨ ਵੀ ਫੜੀ ਗਈ। ਪਰ ਐਡਾ ਸ਼ਾਤਰ ਸੀ ਕਿ ਇਸਨੇ ਪੁਲਿਸ ਦੇ ਨਾਲ ਸੈਟਿੰਗ ਕੀਤੀ, ਦੂਜੇ ਤਸਕਰਾਂ ਨੂੰ, ਦੂਜੇ ਗਰੋਹਾਂ ਨੂੰ ਫੜਾ ਦਿੱਤਾ। ਸਿੱਟਾ ਇਹ ਹੋਇਆ ਕਿ ਇਹਦੀ ਸਜ਼ਾ ਮਾਫ ਹੋ ਗਈ, ਦੋ ਤਿੰਨ ਸਾਲ ਲਾ ਕੇ ਤੇ ਇਹ ਜੇਲੋਂ ਬਾਹਰ ਆ ਗਿਆ। ਕੈਨਥ ਰੈਗਨ ਇਸ ਵੇਲੇ ਸ਼ੱਕ ਦੇ ਕੇਂਦਰ 'ਚ ਸੀਗਾ, ਪਰ ਡਾਹ ਨਹੀਂ ਸੀ ਦੇ ਰਿਹਾ। ਜਦੋਂ ਡਾਹ ਨਹੀਂ ਸੀ ਦੇ ਰਿਹਾ ਤਾਂ ਫਿਰ ਅਚਾਨਕ ਇੱਕ ਫੋਨ ਕਾਲ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਜਦੋਂ ਫੋਨ ਕਾਲ ਆਈ ਤਾਂ ਪੁਲਿਸ ਨੇ ਫਿਰ ਬੇਰਹਿਮੀ ਦੇ ਨਾਲ ਕੈਨਥ ਰੈਗਨ ਰਿੜਕਿਆ ਤੇ ਰੈਗਨ ਫਿਰ ਆਪ ਹੀ ਫੁੱਟ ਪਿਆ ਕਿ ਉਸਨੇ ਇਸ ਸਾਰੇ ਟੱਬਰ ਨੂੰ ਖਤਮ ਕਰ ਦਿੱਤਾ। ਹੁਣ ਤੁਸੀਂ ਆਖੋਗੇ ਕਿ ਕਾਲ ਕਿਸ ਦੀ ਸੀਗੀ, ਉਹਦੇ ਤੇ ਜਾਂਦੇ ਆ। ਦਰਅਸਲ ਕੈਨਥ ਰੈਗਨ ਜਦੋਂ ਵਿਹਲਾ ਸੀਗਾ, ਜੇਲੋਂ ਆ ਕੇ ਇਹਨੂੰ ਕੰਮ ਕਾਰ ਨਹੀਂ ਸੀ ਮਿਲ ਰਿਹਾ, ਦੱਸਦੇ ਆ ਕਿ ਚੌਹਾਨ ਸਾਹਿਬ ਨੇ ਇਸ ਨੂੰ ਸਹਾਰਾ ਦਿੱਤਾ। ਪਰ ਜਲਦੀ ਜਦੋਂ ਇਹਨੂੰ ਇਹ ਪਤਾ ਲੱਗਿਆ ਕਿ ਚੌਹਾਨ ਸਾਹਿਬ ਦੀ ਵਾਈਫ ਪੰਜਾਬ ਪਰਤਣਾ ਚਾਹੁੰਦੀ ਹੈ, ਜਿਸ ਦੇ ਸਿੱਟੇ ਵਜੋਂ ਅਮਰਜੀਤ ਚੌਹਾਨ ਕੰਪਨੀ ਵੇਚਣਾ ਚਾਹੁੰਦਾ ਹੈ, ਇਸ ਨੇ ਇੱਕ ਵਿਉਂਤ ਘੜੀ ਤੇ ਕਿਹਾ ਕਿ ਇੱਕ ਬੰਦਾ ਹੈਗਾ ਜਿਹੜਾ ਇੰਟਰਸਟਿਡ ਹੈ ਤੇਰੀ ਕੰਪਨੀ ਖਰੀਦਣ ਵਾਸਤੇ, ਮੈਂ ਡੀਲ ਕਰਵਾ ਦੇਵਾਂਗਾ। ਚਲੋ ਤੈਅ ਸਮੇਂ ਤੇ ਅਮਰਜੀਤ ਚੌਹਾਨ ਇਹਦੇ ਘਰ ਪੁੱਜਦਾ, ਉਸ ਨੂੰ ਅਗਵਾ ਕੀਤਾ ਜਾਂਦਾ ਹੈ। ਅਗਵਾ ਕਰਕੇ ਫਿਰ ਉਹ ਜਿਹੜਾ ਸਾਰਾ ਵੌਇਸਮੇਲ, ਫਿਰ ਸਾਰੇ ਕਾਗਜ਼ਾਤ ਸਾਈਨ ਕਰਵਾਏ ਜਾਂਦੇ ਆ, ਉਹ ਜਿਹੜਾ ਫਰਾਂਸ ਤੋਂ ਖੱਤ, ਉਹਦੇ ਤੇ ਦਸਤਖਤ, ਸਭ ਕੁਝ ਉੱਥੋਂ ਹੀ ਕਰਵਾਇਆ ਜਾਂਦਾ ਹੈ। ਜ਼ਰਾ ਜਿਹੀ ਗੱਲ ਹੈ ਨਾ ਕਿ ਵੌਇਸਮੇਲ ਪੰਜਾਬੀ 'ਚ ਤੇ ਉਹ ਕਰਵਾਉਣਗੇ ਨਹੀਂ, ਤਾਂ ਹੀ ਉਹ ਅੰਗਰੇਜ਼ੀ 'ਚ ਆਇਆ ਸੀਗਾ। ਯਾਨੀ ਕੜੀ ਦਰ ਕੜੀ ਇਹ ਸਾਰੀ ਕਹਾਣੀ ਜਿਹੜੀ ਉਹ ਸਾਫ਼ ਹੁੰਦੀ ਜਾ ਰਹੀ ਸੀ। ਇਸੇ ਦਰਮਿਆਨ ਦੋ ਲਾਸ਼ਾਂ ਨੈਂਸੀ ਅਤੇ ਉਹਦੀ ਮਾਂ ਚਰਨਜੀਤ ਕੌਰ ਦੀਆਂ ਵੀ ਮਿਲ ਜਾਂਦੀਆਂ। ਸਭ ਕੁਝ ਸਾਫ਼ ਹੋ ਰਿਹਾ ਸੀਗਾ ਕਿ ਇਸ ਪਾਪੀ ਨੇ, ਇਸ ਅਕਿਰਤ ਘਣ ਬੰਦੇ ਨੇ ਬਈ ਸਭ ਕੁਝ ਖਤਮ ਕਰ ਦਿੱਤਾ।
ਇਹਦੇ ਨਾਲ ਦੋ ਸਾਥੀ ਹੋਰ ਸੀ, ਇੱਕ ਦਾ ਨਾਂ ਸੀ ਵਿਲੀਅਮ ਹੌਟਸੀ, ਇੱਕ ਦਾ ਨਾਂ ਸੀ ਪੀਟਰ। ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕੈਨਥ ਰੈਗਨ ਤੇ ਕਸਟਡੀ 'ਚ ਹੈਗਾ ਹੀ ਹੈਗਾ ਸੀਗਾ। ਪਰ ਜਿਹੜਾ ਮਸਲਾ ਹੈ ਨਾ ਕਿ ਫੋਨ ਕਾਲ ਕਿਹਦੀ ਸੀਗੀ, ਦਰਅਸਲ ਉਹ ਫੋਨ ਕਾਲ ਸੀਗੀ ਬਲਿੰਡਾ ਬਿਰਵਲ ਦੀ। ਇਹ ਕਦੇ ਇਹਦੀ ਗਰਲਫ੍ਰੈਂਡ ਸੀ, ਨਜ਼ਦੀਕੀਆਂ ਸੀ ਕੈਨਥ ਰੈਗਨ ਦੇ ਨਾਲ ਉਹਦੀਆਂ। ਹੋਇਆ ਕੀ ਸੀਗਾ ਕਿ ਉਹ ਕੁਝ ਸਮੇਂ ਵਾਸਤੇ ਬਾਹਰ ਗਈ ਹੋਈ ਸੀਗੀ। ਇਹਨਾਂ ਨੇ ਸਾਰੇ ਜੀਆਂ ਨੂੰ ਅਗਵਾ ਕਰਕੇ, ਮਾਰ ਕੇ ਤੇ ਉੱਥੇ ਨੱਪਿਆ ਸੀ, ਦਫਨਾਇਆ ਸੀਗਾ। ਉਹ ਅਚਾਨਕ ਪਰਤ ਆਉਂਦੀ ਆ। ਸ਼ਾਇਦ ਜੋ ਇਹਨਾਂ ਦਾ ਕਿਆਫਾ ਸੀਗਾ ਕਿ ਇੰਨੇ ਦਿਨਾਂ ਬਾਅਦ ਪਰਤੇਗੀ, ਉਹ ਉਸ ਕਿਆਫੇ ਤੋਂ ਪਹਿਲਾਂ ਪਰਤਦੀ ਆ। ਇਹ ਹੜਬੜੀ 'ਚ ਪੈ ਜਾਂਦੇ ਆ, ਹੁਣ ਕੀ ਕਰੀਏ। ਇਹ ਲਾਸ਼ਾਂ ਨੂੰ ਜਦੋਂ ਦੁਬਾਰਾ ਪੁੱਟ ਰਹੇ ਸੀਗੇ, ਉਸਨੇ ਫਾਰਮ ਤੇ ਅਚਾਨਕ ਜਦੋਂ ਜਾ ਕੇ ਵੇਖਿਆ ਤਾਂ ਸਭ ਕੁਝ ਨਜ਼ਰੀ ਪੈ ਗਿਆ ਕਿ ਡੈੱਡ ਬਾਡੀਜ਼ ਪੁੱਟ ਕੇ ਇਹਨਾਂ ਨੇ ਦੁਬਾਰਾ ਇੱਕ ਬੋਟ 'ਚ ਲੱਦੀਆਂ, ਸਮੁੰਦਰ 'ਚ ਲਿਜਾ ਕੇ ਉਹ ਸੁੱਟ ਦਿੱਤੀਆਂ। ਅੱਜ ਤੀਕ ਉਹ ਜਿਹੜੇ ਦੋ ਮਾਸੂਮ ਬੱਚੇ ਆ, ਉਹਨਾਂ ਦੀਆਂ ਡੈੱਡ ਬਾਡੀਜ਼ ਮਿਲ ਹੀ ਨਹੀਂ ਸਕੀਆਂ। ਖੈਰ, ਇਸ ਤਰ੍ਹਾਂ ਇਸ ਪਾਪ ਦਾ ਭਾਂਡਾ ਜਿਹੜਾ ਉਹ ਭੱਜ ਗਿਆ, ਸਭ ਕੁਝ ਸਾਫ਼ ਹੋ ਗਿਆ। ਕੈਨਥ ਰੈਗਨ ਨੂੰ ਇਸ ਪਾਪ ਵਾਸਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀਗੀ ਦੋ ਹਜ਼ਾਰ ਪੰਜ ਦੇ ਵਿੱਚ। ਇਸ ਕੇਸ ਨੇ ਉਸ ਵੇਲੇ ਸਭਨਾਂ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ। ਹਜ਼ੂਰ, ਇਹਦੇ ਵਿੱਚ ਸੈਂਕੜੇ ਪੁਲਿਸ ਕਰਮਚਾਰੀ ਲਾਏ ਗਏ ਸੀਗੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਮੁਕੱਦਮੇ ਦੇ ਹੱਲ ਵਾਸਤੇ ਤਕਰੀਬਨ ਸੌ ਕਰੋੜ ਰੁਪਈਆ ਖਰਚ ਆਇਆ ਸੀਗਾ। ਤੇ ਅਸੀਂ ਇਸ ਆਸ ਨਾਲ ਕਿ ਗੁਰਸ਼ਮਨ ਸਿੰਘ ਦੇ ਨਾਲ ਕੀ ਹੋਇਆ ਉਹ ਸਭ ਕੁਝ ਜਾਂਚ ਦੇ ਵਿੱਚ ਸਾਫ਼ ਹੋਵੇ, ਹੁਣ ਤੁਹਾਡੇ ਤੋਂ ਵਿਦਾਇਗੀ ਲੈਂਦੇ ਹਾਂ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।